ਸੱਤ ਮਈ ਦੋ ਹਜ਼ਾਰ ਪੱਚੀ ਸਵੇਰ ਦੇ ਲਗਭਗ ਸਾਢੇ ਸੱਤ ਵਜੇ ਦੇ ਆਸ-ਪਾਸ ਦਾ ਵਕਤ ਹੋ ਰਿਹਾ ਸੀ, ਜੋ ਜੰਮੂ ਕਸ਼ਮੀਰ ਨੂੰ ਇੱਕ ਇਲਾਕਾ ਲੱਗਦਾ ਹੈ ਪੂੰਛ, ਉਸ ਦੇ ਵਿੱਚ ਹੀ ਇੱਕ ਪਿੰਡ ਹੈ ਕਲਾਨੀ। ਦਸ ਸਾਲ ਦੇ ਜੈਨ ਖਾਨ, ਬਾਰਾਂ ਸਾਲ ਦੀ ਉਸ ਦੀ ਵੱਡੀ ਭੈਣ ਜੋਇਆ ਖਾਨ ਅਤੇ ਪਿਤਾ ਰਾਮੀਜ਼ ਖਾਨ ਦੇ ਨਾਲ ਅਤੇ ਉਹਨਾਂ ਦੀ ਮਾਤਾ ਵੀ ਉਹਨਾਂ ਦੇ ਨਾਲ ਹੀ ਸੀ, ਜਾ ਰਹੇ ਸੀ। ਉਸ ਦੇ ਵਿੱਚ ਹੀ ਗੋਲੀਬਾਰੀ ਚੱਲ ਪੈਂਦੀ ਹੈ। ਸ਼ਹਿਰੀ ਇਲਾਕਿਆਂ ਤੇ ਜਿੱਥੇ ਆਮ ਲੋਕ ਰਹਿੰਦੇ ਨੇ, ਬਜ਼ੁਰਗ, ਮਹਿਲਾਵਾਂ, ਬੱਚੇ, ਉਹਨਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਇਹ ਨਿਸ਼ਾਨਾ ਇਸ ਲਈ ਬਣਾ ਰਹੇ ਸੀ ਕਿਉਂਕਿ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਦੁਪਹਿਰ ਪਹਿਲਗਾਮ ਦੇ ਨਾਲ ਵੈਸਟਰਨ ਘਾਟੀ ਲੱਗਦੀ ਹੈ, ਜਿਸ ਨੂੰ ਮਿਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ। ਉੱਥੇ ਚੁਣ-ਚੁਣ ਕੇ ਪੱਚੀ ਹਿੰਦੂਆਂ ਨੂੰ ਆਤੰਕਵਾਦੀਆਂ ਵੱਲੋਂ ਮਾਰ ਦਿੱਤਾ ਗਿਆ ਸੀ, ਜਿਹੜੇ ਕਿ ਪਾਕਿਸਤਾਨ ਦੇ ਆਤੰਕਵਾਦੀ ਸੀ। ਹੁਣ ਇਸ ਦੇ ਅੰਦਰ ਲਗਭਗ ਪੰਦਰਾਂ ਦਿਨਾਂ ਦਾ ਸਮਾਂ ਲੱਗਦਾ ਹੈ। ਇੱਕ ਆਪਰੇਸ਼ਨ ਤਿਆਰ ਕੀਤਾ ਜਾਂਦਾ ਹੈ ਅਤੇ ਨਾਮ ਰੱਖਿਆ ਜਾਂਦਾ ਹੈ ਆਪਰੇਸ਼ਨ ਸਿੰਦੂਰ, ਤਾਂ ਜੋ ਇਸ ਗੱਲ ਦਾ ਬਦਲਾ ਲਿਆ ਜਾ ਸਕੇ ਤੇ ਪਾਕਿਸਤਾਨ ਨੂੰ ਸਬਕ ਸਿਖਾਇਆ ਜਾ ਸਕੇ। ਹੁਣ ਪਾਕਿਸਤਾਨ ਨੂੰ ਸਬਕ ਸਿਖਾਉਣ ਦੇ ਲਈ ਆਤੰਕਵਾਦੀਆਂ ਦੇ ਨੌ ਟਿਕਾਣਿਆਂ ਤੇ ਬਿਲਕੁਲ ਹੀ ਤਹਿਸ ਨਹਿਸ ਕਰ ਦਿੱਤੇ ਜਾਂਦੇ ਹਨ, ਖਤਮ ਕਰ ਦਿੱਤੇ ਜਾਂਦੇ ਹਨ। ਪਰ ਪਾਕਿਸਤਾਨ ਨੇ ਡਿਫੈਂਸ ਜ਼ਿਆਦਾ ਕੁਝ ਕਰਨੇ ਹੀ ਪਾਉਂਦਾ ਹੈ, ਕਿਉਂਕਿ ਉਹਨਾਂ ਦੇ ਕੋਲ ਕੋਈ ਵੀ ਅਜਿਹੀ ਪਲੈਨਿੰਗ ਹੈ ਹੀ ਨਹੀਂ ਸੀ। ਇਸ ਲਈ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਜੋ ਆਮ ਲੋਕ ਨੇ, ਸ਼ਹਿਰੀ ਲੋਕ ਨੇ, ਉਹਨਾਂ ਨੂੰ ਹੀ ਨਿਸ਼ਾਨਾ ਬਣਾ ਲਿਆ ਜਾਵੇ। ਬੇਵਜ੍ਹਾ ਹੀ ਉਹਨਾਂ ਨੇ ਉਦੋਂ ਹੀ ਗੋਲੀਬਾਰੀ ਤੇ ਬੰਬ ਸੁੱਟਣੇ ਸ਼ੁਰੂ ਕਰ ਦਿੱਤੇ, ਮਿਜ਼ਾਈਲਾਂ ਦਾਗਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਜਿਹੜੇ ਆਮ ਲੋਕ ਸੀ ਉਹ ਮਾਰੇ ਜਾ ਰਹੇ ਸੀ। ਇਸੇ ਤਰ੍ਹਾਂ ਹੀ ਬੇਕਸੂਰ ਪੰਦਰਾਂ ਤੋਂ ਸੋਲਾਂ ਇਨਸਾਨ ਮਾਰੇ ਜਾਂਦੇ ਨੇ। ਪਰ ਉਸ ਤੋਂ ਬਾਅਦ ਭਾਰਤ ਨੇ ਜੋ ਜਵਾਬੀ ਕਾਰਵਾਈ ਕੀਤੀ ਹੈ, ਜਵਾਬੀ ਕਾਰਵਾਈ ਤੋਂ ਬਾਅਦ ਅੱਠ ਮਈ ਦੋ ਹਜ਼ਾਰ ਪੱਚੀ ਦੇ ਦੁਪਹਿਰ ਲਗਭਗ ਇੱਕ ਤੋਂ ਡੇਢ ਵਜੇ ਦੇ ਆਸ-ਪਾਸ ਦਾ ਟਾਈਮ ਹੋ ਰਿਹਾ ਸੀ। ਪਾਕਿਸਤਾਨ ਦੀ ਸੰਸਦ ਚੱਲ ਰਹੀ ਸੀ। ਉਹਦੇ ਵਿੱਚ ਹੀ ਇੱਕ ਸੰਸਦ ਮੇਜਰ ਤਹਿਤ ਇਕਬਾਲ ਉਹਨਾਂ ਨੂੰ ਰੋਂਦੇ ਹੋਏ ਦੇਖਿਆ ਗਿਆ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀ ਹੈ। ਉਹ ਕਹਿ ਰਿਹਾ ਸੀ ਕਿ ਅੱਲਾ ਉਹਨਾਂ ਦੇ ਮੁਲਕ ਦੀ ਹਿਫਾਜ਼ਤ ਕਰੇ। ਹਲੇ ਤਾਂ ਭਾਰਤ ਨੇ ਯੁੱਧ ਲੜਨ ਦੀ ਸ਼ੁਰੂਆਤ ਵੀ ਨਹੀਂ ਕੀਤੀ ਸੀ, ਪਰ ਪਹਿਲਾਂ ਹੀ ਉਹ ਆਪਣੇ ਮੁਲਕ ਦੀ ਹਿਫਾਜ਼ਤ ਉਹ ਵੀ ਸੰਸਦ ਦੇ ਵਿੱਚ ਰੋਂਦੇ ਹੋਏ ਕਰਨ ਲੱਗੇ। ਆਖਰ ਅਜਿਹੇ ਕਿਹੜੇ ਹਾਲਾਤ ਹੋ ਗਏ ਕਿ ਸੰਸਦ ਅੰਦਰ ਰੋ ਰਹੇ ਸੀ ਤੇ ਉਹ ਆਪਣੇ ਮੁਲਕ ਦੀ ਹਿਫਾਜ਼ਤ ਦੀ ਮੰਗ ਕਰ ਰਹੇ ਸੀ? ਕਿਹੜਾ ਭਾਰਤ ਨੇ ਅਜਿਹਾ ਕੰਮ ਕਰ ਦਿੱਤਾ? ਅੱਜ ਦੀ ਕਹਾਣੀ ਦੇ ਰਾਹੀਂ ਇਸ ਨੂੰ ਜਾਣਨ ਅਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਅਸੀਂ ਜੋ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਦਰਅਸਲ ਇਹ ਸੱਚੀ ਘਟਨਾ ਬੁੱਧਵਾਰ ਵੀਰਵਾਰ ਦੀ ਰਾਤ ਸੱਤ ਅੱਠ ਮਈ ਦੋ ਹਜ਼ਾਰ ਪੱਚੀ ਦੀ ਇਹ ਗੱਲ ਹੈ। ਪਾਕਿਸਤਾਨ ਵੱਲੋਂ ਭਾਰਤ ਦੇ ਪੰਦਰਾਂ ਸੈਨਿਕ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਉਹਨਾਂ ਦੇ ਵੱਲੋਂ ਡਰੋਨ ਅਤੇ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਗਿਆ ਸੀ ਅਤੇ ਜਦੋਂ ਇਹ ਹਮਲਾ ਕੀਤਾ ਜਾ ਰਿਹਾ ਸੀ ਤੇ ਲਗਭਗ ਉਹਨਾਂ ਦੇ ਨਾਲ ਹੀ ਪੰਦਰਾਂ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਪੰਦਰਾਂ ਸ਼ਹਿਰਾਂ 'ਚ ਅਲੱਗ-ਅਲੱਗ ਜਗ੍ਹਾ ਗੋਲੇ ਦਾਗੇ ਗਏ, ਮਿਜ਼ਾਈਲਾਂ ਦਾਗੀਆਂ ਗਈਆਂ। ਜੇਕਰ ਉਹਨਾਂ ਪੰਦਰਾਂ ਸ਼ਹਿਰਾਂ ਦੇ ਅਸੀਂ ਗੱਲ ਕਰੀਏ ਤਾਂ ਅਵੰਤੀਪੁਰ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਲਕਲੌਂਦੀ ਅਤੇ ਭੁੱਜ ਜਿਹੇ ਸ਼ਹਿਰ ਸ਼ਾਮਿਲ ਹਨ। ਦਰਅਸਲ ਜਦੋਂ ਲੋਕ ਅੱਠ ਮਈ ਦੋ ਹਜ਼ਾਰ ਪੱਚੀ ਦੇ ਅੰਮ੍ਰਿਤ ਵੇਲੇ ਉੱਠੇ ਸੀ ਅਤੇ ਘਰ ਤੋਂ ਬਾਹਰ ਨਿਕਲਣ ਤੋਂ ਬਾਅਦ ਆਪਣੇ ਕੰਮ ਤੇ ਜਾ ਰਹੇ ਸੀ, ਕੋਈ ਖੇਤ ਦੇ ਵਿੱਚ ਜਾ ਰਿਹਾ ਸੀ, ਰਾਸਤੇ 'ਚ ਕਿਸੇ ਨਾ ਕਿਸੇ ਨੂੰ ਰਾਸਤੇ ਵਿੱਚ ਮਿਜ਼ਾਈਲਾਂ ਪਈਆਂ ਹੋਈਆਂ ਮਿਲ ਰਹੀਆਂ ਸਨ ਤੇ ਮਿਜ਼ਾਈਲਾਂ ਨੂੰ ਦੇਖਣ ਤੋਂ ਬਾਅਦ ਉਹ ਤੁਰੰਤ ਹੀ ਤਤਕਾਲ ਪ੍ਰਭਾਵਿਤ ਤੋਂ ਪੁਲਿਸ ਨੂੰ ਸੂਚਿਤ ਕਰਦੇ ਹਨ ਕਿ ਅਜਿਹੇ ਖੇਤਾਂ ਦੇ ਵਿੱਚ ਮਿਜ਼ਾਈਲਾਂ ਪਈਆਂ ਨੇ। ਜਿਹੜੀਆਂ ਉਹ ਮਿਜ਼ਾਈਲਾਂ ਸੀ, ਉਹ ਮਿਜ਼ਾਈਲਾਂ ਨੂੰ ਰਾਤ ਨੂੰ ਹੀ ਭਾਰਤੀ ਫੌਜ ਨੇ ਡਿਫਿਊਜ਼ ਕਰ ਦਿੱਤਾ ਸੀ, ਉਸ ਨੂੰ ਬੇਅਸਰ ਕਰ ਦਿੱਤਾ ਸੀ। ਤੇ ਬੇਅਸਰ ਕਰਨ ਦੀ ਜੋ ਮੇਨ ਵਜ੍ਹਾ ਸੀ, ਉਸ ਦੀ ਵਜ੍ਹਾ ਇਹ ਸੀ ਕਿ ਭਾਰਤ ਦੇ ਕੋਲ ਇੱਕ ਅਜਿਹਾ ਆਧੁਨਿਕ ਹਥਿਆਰ ਹੈ ਜਿਸ ਦਾ ਨਾਮ ਹੈ ਐਸ ਚਾਰ ਸੌ, ਜਿਹੜਾ ਕਿ ਰੂਸ ਦਾ ਬਣਿਆ ਹੋਇਆ ਹੈ, ਜਿਹੜਾ ਕਿ ਦੁਨੀਆ ਦਾ ਸਭ ਤੋਂ ਤਾਕਤਵਰ ਅਤੇ ਆਧੁਨਿਕ ਸ਼ਕਤੀਸ਼ਾਲੀ long range air defence system ਹੈ। ਇਹ ਇੱਕ ਅਜਿਹਾ ਸਿਸਟਮ ਹੈ ਕਿ ਇਹ ਇੱਕ ਜਗ੍ਹਾ ਉੱਤੇ ਰੱਖਿਆ ਹੁੰਦਾ ਹੈ, ਇਹ ਬਹੁਤ ਦੂਰ ਤੋਂ ਹੀ ਆਸਮਾਨ ਦੇ ਵਿੱਚ ਉੱਡਣ ਵਾਲੇ ਕਿਸੇ ਡਰੋਨ ਜਾਂ ਕਿਸੇ ਵੀ ਕਰੂਜ਼ ਮਿਸਾਈਲਾਂ ਨੂੰ ਜਾਂ ਫਿਰ ਦੁਸ਼ਮਣਾਂ ਵੱਲੋਂ ਛੱਡੀਆਂ ਹੋਈਆਂ ਮਿਜ਼ਾਈਲਾਂ ਨੂੰ ਕਿਸੇ ਨੂੰ ਵੀ ਦੂਰ ਤੋਂ ਹੀ ਦੇਖ ਸਕਦਾ ਹੈ ਅਤੇ ਦੇਖਣ ਤੋਂ ਬਾਅਦ ਉਸ ਨੂੰ ਪਹਿਚਾਨ ਸਕਦਾ ਹੈ ਅਤੇ ਪਹਿਚਾਨਣ ਤੋਂ ਬਾਅਦ ਉਸ ਨੂੰ ਹਵਾ ਵਿੱਚ ਹੀ ਖਤਮ ਕਰ ਸਕਦਾ ਹੈ। ਮਤਲਬ ਕਿ ਜਿਹੜੇ ਉਹਨਾਂ ਦੀਆਂ ਮਿਜ਼ਾਈਲਾਂ ਇੱਧਰ ਆ ਕੇ ਨੁਕਸਾਨ ਪਹੁੰਚਾਉਣਗੀਆਂ, ਉਹ ਨੁਕਸਾਨ ਪਹੁੰਚਾਉਣ ਜੋਗੀਆਂ ਰਹਿਣਗੀਆਂ ਹੀ ਨਹੀਂ, ਆਸਮਾਨ ਦੇ ਵਿੱਚ ਹੀ ਉਹਨਾਂ ਦੀਆਂ ਸਾਰੀਆਂ ਹੀ ਬਰੂਦੀ ਸ਼ਕਤੀਆਂ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਪੰਦਰਾਂ ਸੈਨਿਕ ਟਿਕਾਣਿਆਂ ਤੇ ਸ਼ਹਿਰਾਂ ਨੂੰ ਜੋ ਨਿਸ਼ਾਨਾ ਬਣਾਇਆ ਗਿਆ ਸੀ, ਪਾਕਿਸਤਾਨ ਦੇ ਵੱਲੋਂ ਜੋ ਮਿਜ਼ਾਈਲਾਂ ਦਾਗੀਆਂ ਗਈਆਂ ਸੀ, ਜਿਹੜੇ ਡਰੋਨ ਭੇਜੇ ਗਏ ਸੀ, ਉਹਨਾਂ ਨੂੰ ਆਸਮਾਨ ਦੇ ਵਿੱਚ ਹੀ ਖਤਮ ਕਰ ਦਿੱਤਾ ਜਾਂਦਾ ਹੈ। ਇਸ ਦੇ ਪਿੱਛੇ ਵੀ ਵਜ੍ਹਾ ਇਹ ਸੀ ਕਿਉਂਕਿ ਇਹ ਜਿਹੜਾ long range air defence system ਹੈ ਜੋ ਕਿ ਰੂਸ ਵੱਲੋਂ ਬਣਾਇਆ ਗਿਆ ਹੈ, ਇਹ ਵੱਧ ਤੋਂ ਵੱਧ ਜਿਹੜੀ ਰੇਂਜ ਹੈ ਉਹ ਚਾਰ ਸੌ ਕਿਲੋਮੀਟਰ ਤੱਕ ਕਿਸੇ ਵੀ ਟਾਰਗੇਟ ਨੂੰ ਡੇਗਣ ਦੀ ਸ਼ਕਤੀ ਰੱਖਦਾ ਹੈ। ਇਸ ਦੇ ਅੰਦਰ ਇੱਕ ਹੀ ਯੂਨਿਟ ਵਿੱਚੋਂ ਕਈ ਤਰ੍ਹਾਂ ਦੇ ਉਹ ਨਿਕਲਦੇ ਨੇ, ਜਿਸ 'ਚ ਚਾਲੀ ਐਨ ਐਸ ਜਿਹੜਾ ਕਿ ਚਾਰ ਸੌ ਕਿਲੋਮੀਟਰ ਦੀ ਰੇਂਜ ਦਾ ਹੁੰਦਾ ਹੈ, ਅਠਤਾਲੀ ਐਨ ਐਸ ਜਿਹੜਾ ਕਿ ਢਾਈ ਸੌ ਕਿਲੋਮੀਟਰ ਦੀ ਰੇਂਜ ਦਾ ਹੁੰਦਾ ਹੈ, ਨੌਂ ਐਮ ਨੌਂ ਛੇ ਈ ਜਿਹੜਾ ਕਿ ਇੱਕ ਸੌ ਵੀਹ ਕਿਲੋਮੀਟਰ ਦੀ ਰੇਂਜ ਦੀ ਮਾਰਨ ਦੀ ਸ਼ਕਤੀ ਰੱਖਦਾ ਹੈ, ਨੌਂ ਐਮ ਨੌਂ ਛੇ ਈ ਜਿਸ ਦੀ ਚਾਲੀ ਕਿਲੋਮੀਟਰ ਤੱਕ ਦੀ ਮਾਰ ਦੀ ਸ਼ਮਤਾ ਰੱਖਦਾ ਹੈ। ਕਿਉਂਕਿ ਆਸਮਾਨ ਦੇ ਵਿੱਚ ਉੱਡਣ ਵਾਲੇ ਕਿਸੇ ਵੀ ਦੁਸ਼ਮਣ ਦੇ ਡਰੋਨਾਂ ਨੂੰ, ਮਿਜ਼ਾਈਲਾਂ ਨੂੰ, ਵਿਸਟ੍ਰਿਕ ਮਿਜ਼ਾਈਲਾਂ ਨੂੰ ਆਸਮਾਨ ਦੇ ਵਿੱਚ ਹੀ ਮਾਰ ਕੇ ਸੁੱਟ ਦਿੰਦਾ ਹੈ। ਜਦੋਂ ਲੋਕ ਆਪਣੇ ਘਰਾਂ ਤੋਂ ਬਾਹਰ ਆ ਰਹੇ ਸੀ ਅਤੇ ਘਰ ਤੋਂ ਨਿਕਲਣ ਤੋਂ ਬਾਅਦ ਦੇਖ ਰਹੇ ਸੀ ਕਿ ਸੜਕਾਂ ਉੱਤੇ ਪਏ ਹੋਏ ਉਹਨਾਂ ਮਿਜ਼ਾਈਲਾਂ ਨੂੰ ਜਿਹੜੇ ਕਿ ਬੇਕਾਰ ਹੋ ਚੁੱਕੇ ਸੀ। ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਕਿਸਤਾਨ ਨੇ ਕਿੰਨੀਆਂ ਮਿਜ਼ਾਈਲਾਂ ਛੱਡੀਆਂ ਹੋਣਗੀਆਂ ਤੇ ਭਾਰਤ ਦੀ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਸਾਰਿਆਂ ਦੇ ਸਾਰਿਆਂ ਨੂੰ ਹੀ ਆਸਮਾਨ ਦੇ ਵਿੱਚ ਹੀ ਖਤਮ ਕਰ ਦਿੱਤਾ। ਜਿਹੜੇ ਕਿ ਇਹ ਏਅਰ ਡਿਫੈਂਸ ਸਿਸਟਮ ਹੈ, ਇਸ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਇਹ ਤਿੰਨ ਸੌ ਸੱਠ ਡਿਗਰੀ ਕਵਰੇਜ ਦੇ ਵਿੱਚ ਕੰਮ ਕਰਦਾ ਹੈ। ਮਤਲਬ ਕਿ ਜਿਹੜਾ ਇਹਨਾਂ ਦਾ ਟਾਰਗੇਟ ਹੈ, ਜਿਹੜਾ ਕਿ ਏਅਰ ਡਿਫੈਂਸ ਸਿਸਟਮ ਹੈ, ਜੇਕਰ ਉਹ ਅੱਗੇ ਨਿਕਲ ਜਾਣ ਤਾਂ ਜਦੋਂ ਵਾਪਸ ਆਉਂਦਾ ਹੈ ਤਾਂ ਉਹ ਉਸ ਨੂੰ ਵੀ ਉੱਥੇ ਹੀ ਮਾਰ ਕੇ ਸਿੱਟ ਸਕਦਾ ਹੈ। ਨਿਸ਼ਾਨਾ ਪੱਕਾ ਹੁੰਦਾ ਹੈ, ਹਾਈ ਸਪੀਡ ਹੁੰਦੀ ਹੈ, ਦੁਸ਼ਮਣਾਂ ਦੀਆਂ ਮਿਜ਼ਾਈਲਾਂ ਤੋਂ ਵੀ ਜ਼ਿਆਦਾ ਇਸ ਦੀ ਤੇਜ਼ ਰਫ਼ਤਾਰ ਹੁੰਦੀ ਹੈ। ਇਦਾਂ ਹੀ ਭਾਰਤ ਨੇ ਜਿਹੜੇ ਇਹਨਾਂ ਦੇ ਪੰਦਰਾਂ ਟਿਕਾਣੇ ਸੀ ਜਿੱਥੇ ਪਾਕਿਸਤਾਨ ਨੇ ਹਮਲਾ ਕੀਤਾ ਸੀ, ਉੱਥੇ ਡਿਫੈਂਸ ਕੀਤਾ, ਜਿਹੜੇ ਉਹਨਾਂ ਦੇ ਟਿਕਾਣੇ ਸੀ ਉੱਥੇ ਹੀ ਡਿਫੈਂਸ ਕੀਤਾ। ਹੁਣ ਭਾਰਤ ਨੇ ਵੀ ਇਸ ਗੱਲ ਦਾ ਜਵਾਬ ਦੇਣਾ ਸੀ ਅਤੇ ਜਦੋਂ ਜਵਾਬ ਦਿੱਤਾ ਜਾਂਦਾ ਹੈ, ਆਪਰੇਸ਼ਨ ਸਿੰਦੂਰ ਦੇ ਦੂਸਰੇ ਦਿਨ, ਮਤਲਬ ਕਿ ਅੱਠ ਮਈ ਦੋ ਹਜ਼ਾਰ ਪੱਚੀ ਦੀ ਸਵੇਰ ਭਾਰਤ ਦੇ ਵੱਲੋਂ ਡਰੋਨ ਅਟੈਕ ਕੀਤਾ ਜਾਂਦੇ ਹਨ। ਡਰੋਨ ਅਟੈਕ ਦੇ ਲਈ ਉਹਨਾਂ ਨੇ ਨੌ ਜਗ੍ਹਾ ਨੂੰ ਚੁਣਿਆ ਸੀ, ਜਿਸ ਦੇ ਵਿੱਚ ਅਟਕਲ, ਰਾਵਲਪਿੰਡੀ, ਚਕਵਾਲ, ਗੁਜਰਾਵਾਲਾ, ਲਾਹੌਰ, ਬਹਾਵਲਪੁਰ, ਮਿਆਨੋ, ਕਰਾਚੀ ਅਤੇ ਛੋਲ। ਦਰਅਸਲ ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਨਿਸ਼ਾਨਾ ਬਣਾਇਆ ਗਿਆ ਸੀ। ਹਮਲੇ ਦੇ ਲਈ ਭਾਰਤ ਨੇ ਇਜ਼ਰਾਈਲੀ ਹਾਰਫੀ ਡਰੋਨ ਦਾ ਇਸਤੇਮਾਲ ਕੀਤਾ ਸੀ, ਜਿਹੜੇ ਕਿ ਵਾਕਈ ਹੀ ਆਪਣੇ ਆਪ ਦੇ ਵਿੱਚ ਆਧੁਨਿਕ ਹੈ। ਇਸ ਦੀ ਜੇਕਰ ਅਸੀਂ ਗੱਲ ਕਰੀਏ, ਇਹ ਵੀ ਵਾਕਈ ਹੀ ਕਮਾਲ ਦਾ ਹੈ। ਦਰਅਸਲ ਇਹ ਡਰੋਨ ਅਤੇ ਮਿਜ਼ਾਈਲਾਂ ਦਾ ਮਿਕਸਅਪ ਹੈ। ਇਸ ਦੇ ਅੰਦਰ ਪੰਦਰਾਂ ਕਿਲੋ ਵਿਸਫੋਟਕ ਲੈ ਜਾਣ ਦੀ ਸ਼ਮਤਾ ਹੁੰਦੀ ਹੈ ਅਤੇ ਰੇਂਜ ਜਿਹੜੀ ਇਸ ਦੀ ਹੈ ਉਹ ਕਮਾਲ ਦੀ ਹੈ, ਪੰਜ ਸੌ ਤੋਂ ਹਜ਼ਾਰ ਕਿਲੋਮੀਟਰ ਤੱਕ ਦੀ ਇਸ ਦੀ ਰੇਂਜ ਹੈ। ਇਸ ਨੂੰ ਜਦੋਂ ਵੀ ਲਾਂਚ ਕੀਤਾ ਜਾਵੇਗਾ, ਜਾਂ ਤਾਂ ਟਰੱਕ ਤੇ ਕੀਤਾ ਜਾਂਦਾ ਹੈ ਜਾਂ ਫਿਰ ਜਹਾਜ਼ ਤੋਂ ਲਾਂਚ ਕੀਤਾ ਜਾਂਦਾ ਹੈ। ਜੇਕਰ ਟਾਰਗੇਟ ਨਹੀਂ ਮਿਲਦਾ ਤਾਂ ਉੱਥੇ ਹੀ ਨਸ਼ਟ ਹੋ ਜਾਂਦਾ ਹੈ। ਇਸ ਦੀ ਹੈ ਖਾਸ ਗੱਲ। ਜਦੋਂ ਭਾਰਤ ਨੇ ਡਰੋਨ ਅਟੈਕ ਕੀਤਾ, ਨੌ ਜਗ੍ਹਾ ਨੂੰ ਚੁਣਿਆ, ਨੌ ਜਗ੍ਹਾ 'ਚ ਕਾਮਯਾਬੀ ਮਿਲਦੀ ਹੈ। ਲਾਹੌਰ, ਕਰਾਚੀ, ਰਾਵਲਪਿੰਡੀ ਕਾਮਯਾਬੀ ਮਿਲ ਜਾਂਦੀ ਹੈ। H Q nine air defence system ਜਿਹੜਾ ਕਿ ਪਾਕਿਸਤਾਨ ਦਾ ਹੁੰਦਾ ਹੈ, ਲਾਹੌਰ 'ਚ ਹੁੰਦਾ ਹੈ, ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਤਬਾਹ ਕੀਤਾ ਜਾਂਦਾ ਹੈ ਅਤੇ ਤਬਾਹ ਕਰਨ ਤੋਂ ਬਾਅਦ ਇਹ ਜਾਣਕਾਰੀ ਮਿਲਦੀ ਹੈ, ਇਹ ਪਤਾ ਲੱਗਦਾ ਹੈ ਪਾਕਿਸਤਾਨ ਦੇ ਕੋਲ ਜੋ ਇਸ ਤਰ੍ਹਾਂ ਦੇ ਚੀਨੀ ਹਥਿਆਰ ਨੇ, H Q nine air defence system ਜਿਸ ਭਾਰਤ ਦੇ ਕੋਲ ਰੂਸ ਦਾ ਹੈ ਚਾਰ ਸੌ, ਇਸ ਦੇ ਤਰ੍ਹਾਂ ਹੀ ਪਾਕਿਸਤਾਨ ਨੇ ਚਾਈਨਾ ਤੋਂ ਖਰੀਦਿਆ। ਚਾਈਨਾ ਤੋਂ ਇਸ ਲਈ ਖਰੀਦਿਆ, ਉਹ ਖਰੀਦਣਾ ਨਹੀਂ ਚਾਹੁੰਦੇ ਸੀ, ਪਰ ਚਾਈਨਾ ਨੇ ਉਹਨਾਂ ਦੇ ਪ੍ਰੈਸ਼ਰ ਬਣਾਇਆ, ਦਬਾਅ ਬਣਾਇਆ, ਜਿਹੜਾ ਕਿ ਘੱਟ ਸ਼ਕਤੀਸ਼ਾਲੀ ਉਹਨਾਂ ਦਾ ਏਅਰ ਡਿਫੈਂਸ ਸਿਸਟਮ ਸੀ ਉਹ ਖਰੀਦ ਲੈਂਦੇ ਨੇ ਅਤੇ ਭਾਰਤ ਉਸ ਏਅਰ ਡਿਫੈਂਸ ਸਿਸਟਮ ਨੂੰ ਪੂਰੀ ਤਰ੍ਹਾਂ ਦੇ ਨਾਲ ਤਬਾਹ ਕਰ ਦਿੰਦਾ ਹੈ। ਅਤੇ ਇਸ ਦੀ ਜੋ ਮਾਰਨ ਦੀ ਸ਼ਕਤੀ ਦੱਸੀ ਜਾਂਦੀ ਹੈ, ਇਹ ਇੱਕ ਸੌ ਵੀਹ ਤੋਂ ਲੈ ਕੇ ਢਾਈ ਸੌ ਕਿਲੋਮੀਟਰ ਦੇ ਆਸ-ਪਾਸ ਹੁੰਦੀ ਹੈ, ਪਰ ਓਨਾ ਸ਼ਕਤੀਸ਼ਾਲੀ ਹੈ ਹੀ ਨਹੀਂ ਜਿੰਨੀ ਪਾਕਿਸਤਾਨ ਜਾਂ ਚਾਈਨਾ ਨੇ ਦਾਅਵਾ ਕੀਤਾ ਸੀ। ਜਦੋਂ ਇਹ ਪੂਰੀ ਤਰ੍ਹਾਂ ਦੇ ਨਾਲ ਬਿਲਕੁਲ ਖਤਮ ਹੋ ਜਾਂਦਾ ਹੈ, ਸਮਾਪਤ ਹੋ ਜਾਂਦਾ ਹੈ, ਉਸ ਤੋਂ ਬਾਅਦ ਫਿਰ ਇਸ ਗੱਲ ਦੀ ਭਾਰਤ ਦੀ ਸੈਨਾ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਅਸੀਂ H Q nine air defence system ਜਿਹੜਾ ਕਿ ਲਾਹੌਰ ਦੇ ਅੰਦਰ ਹੈ ਉਹ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਤਾਂ ਕਿਤੇ ਨਾ ਕਿਤੇ ਉਹਨਾਂ ਉੱਤੇ ਪੂਰੀ ਤਰ੍ਹਾਂ ਦਬਾਅ ਬਣਨਾ ਸ਼ੁਰੂ ਹੋ ਜਾਂਦਾ ਹੈ ਅਤੇ ਆਖਰਕਾਰ ਪਾਕਿਸਤਾਨ ਦੇ ਸੈਨਾ ਲੈਫਟੀਨੈਂਟ ਜਨਰਲ ਅਹਿਮਦ ਸ਼ਰੀਫ ਚੌਧਰੀ ਨੇ ਅੱਠ ਮਈ ਨੂੰ ਦੁਪਹਿਰ ਨੂੰ ਇਹ ਕਿਹਾ ਸੀ ਕਿ ਪਾਕਿਸਤਾਨ ਤੇ ਭਾਰਤ ਨੇ ਡਰੋਨ ਦੇ ਨਾਲ ਹਮਲਾ ਕੀਤੇ ਨੇ, ਨੌ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪਾਕਿਸਤਾਨ ਨੇ ਭਾਰਤ ਦੇ ਲਗਭਗ ਪੰਜਾਹ ਡਰੋਨਾਂ ਨੂੰ ਮਾਰ ਸੁੱਟਿਆ, ਜਦਕਿ ਇਸ ਦੇ ਵਿੱਚ ਥੋੜਾ ਜਿਹਾ ਸੁਧਾਰ ਕਰਨ ਦੀ ਜ਼ਰੂਰਤ ਹੈ। ਜੇਕਰ ਇਸ ਨੂੰ ਟਾਰਗੇਟ ਨਹੀਂ ਮਿਲਦਾ ਇਸ ਡਰੋਨ ਨੂੰ, ਜਿਸ ਦਾ ਨਾਮ ਹਾਰਫੀ ਹੈ, ਤਾਂ ਉੱਥੇ ਹੀ ਨਸ਼ਟ ਹੋ ਜਾਂਦਾ ਹੈ। ਇਸ ਦੀ ਇਹ ਇੱਕ ਵਧੀਆ ਗੱਲ ਹੈ, ਜਿੱਥੇ ਪਾਕਿਸਤਾਨ ਦੇ ਸੈਨਿਕ ਲੈਫਟੀਨੈਂਟ ਨੇ ਇਹ ਦਾਅਵਾ ਕੀਤਾ ਹੈ ਕਿ ਅਸੀਂ ਭਾਰਤ ਤੇ ਪੰਜਾਹ ਡਰੋਨ ਮਾਰ ਸੁੱਟੇ ਨੇ। ਜਿਹੜੇ ਪਾਕਿਸਤਾਨ ਦੇ ਲੈਫਟੀਨੈਂਟ ਜਨਰਲ ਸ਼ਰੀਫ ਚੌਧਰੀ, ਜਿਨ੍ਹਾਂ ਨੇ ਅੱਠ ਮਈ ਨੂੰ ਇਹ ਗੱਲ ਕਹੀ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਇੱਕ ਡਰੋਨ ਨੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਹੈ, ਚਾਰ ਜਵਾਨ ਜ਼ਖਮੀ ਕਰ ਦਿੱਤੇ ਹਨ, ਦੋ ਜਵਾਨਾਂ ਦੀ ਮੌਤ ਹੋ ਚੁੱਕੀ ਹੈ। ਜਦਕਿ ਭਾਰਤ ਦਾ ਇਹ ਦਾਅਵਾ ਹੈ ਅਤੇ ਸਬੂਤ ਇਹ ਦਿਖਾਏ ਨੇ ਕਿ H Q air defence system ਜਿਹੜਾ ਕਿ ਲਾਹੌਰ ਦੇ ਅੰਦਰ ਹੈ, ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਤਬਾਹ ਕਰ ਦਿੱਤਾ ਗਿਆ ਹੈ। ਦਰਅਸਲ ਇਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਸੀ, ਇਹਨਾਂ ਦੇ ਪਿੱਛੇ ਦੀ ਜਿਹੜੀ ਮੇਨ ਵਜ੍ਹਾ ਸੀ, ਦਰਅਸਲ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਹਿਲਗਾਮ ਦੇ ਬੈਸਟਨ ਘਾਟੀ ਦੇ ਅੰਦਰ ਜਿਹੜੇ ਉੱਥੇ ਸੈਲਾਨੀ ਘੁੰਮਣ ਦੇ ਲਈ ਗਏ ਸੀ ਤੇ ਤਿੰਨ ਆਤੰਕਵਾਦੀ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀ, ਅਜਿਹਾ ਕਿਹਾ ਜਾਂਦਾ ਹੈ, ਉਹਨਾਂ ਨੇ ਗੋਲੀਬਾਰੀ ਕੀਤੀ। ਹਿੰਦੂ ਜਿਹੜੇ ਟੂਰਿਸਟ ਸੀ ਉਹਨਾਂ ਨੂੰ ਟਾਰਗੇਟ ਕੀਤਾ। ਟਾਰਗੇਟ ਕਰਨ ਤੋਂ ਬਾਅਦ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਸ ਦੇ ਚਲਦਿਆਂ ਹੀ ਇਸ ਗੱਲ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਹੰਗਾਮਾ ਹੋਣਾ ਸ਼ੁਰੂ ਹੋ ਗਿਆ। ਇੱਕ ਸਾਈਡ ਲੋਕ ਸੋਚਣ ਦੇ ਲਈ ਮਜਬੂਰ ਹੋ ਜਾਂਦੇ ਨੇ ਕਿ ਇੱਥੇ ਕੋਈ ਆਮ ਆਦਮੀ ਸੁਰੱਖਿਅਤ ਨਹੀਂ। ਫਿਰ ਭਾਰਤ ਦੀ ਸਰਕਾਰ ਨੇ ਇਸ ਤੋਂ ਬਾਅਦ ਅਭਿਆਨ ਚਲਾਇਆ। ਅਭਿਆਨ ਚਲਾਉਣ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਤਿਆਰੀ ਕੀਤੀ ਤੇ ਤਿਆਰੀ ਕਰਨ ਤੋਂ ਬਾਅਦ ਤੇ ਕਿਹਾ ਕਿ ਪਾਕਿਸਤਾਨ ਨੂੰ ਇਸ ਗੱਲ ਦਾ ਕਰਾਰਾ ਜਵਾਬ ਦੇਣਾ ਪਵੇਗਾ। ਪਾਕਿਸਤਾਨ ਨੂੰ ਜਵਾਬ ਦੇਣ ਦੇ ਲਈ ਨੌ ਆਤੰਕਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਨੌ ਆਤੰਕਵਾਦੀ ਟਿਕਾਣਿਆਂ ਦੀ ਜੇਕਰ ਅਸੀਂ ਗੱਲ ਕਰੀਏ, ਮੁਜ਼ਾਫਰਾਬਾਦ, ਕੋਟਲੀ, ਬਰਨਾਲਾ, ਸਿਆਲਕੋਟ, ਤੇਰਾਕਲਾ, ਮੁਰੀਦਕੇ, ਬਹਾਵਲਪੁਰ, ਇਸ ਤਰ੍ਹਾਂ ਭਾਰਤੀ ਸੈਨਾ ਨੇ ਅੱਠ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਅਤੇ ਛੇ ਤੋਂ ਸੱਤ ਮਈ ਦੋ ਹਜ਼ਾਰ ਪੱਚੀ ਦੀ ਰਾਤ ਇੱਕ ਵੱਜ ਕੇ ਪੰਜ ਮਿੰਟ ਤੇ ਇੱਕ ਵੱਜ ਕੇ ਤੀਹ ਮਿੰਟ ਤੱਕ ਇਹ ਅਭਿਆਨ ਚੱਲਦਾ ਹੈ। ਲਗਭਗ ਇਹ ਪੱਚੀ ਮਿੰਟ ਤੱਕ ਚੱਲਦਾ ਹੈ। ਜੈਸ਼ ਮੁਹੰਮਦ ਜਿਹੜਾ ਕਿ ਹੈੱਡ ਕੁਆਟਰ ਹੈ, ਜੋ ਆਤੰਕਵਾਦੀ ਮਸੂਦ ਅਜ਼ਹਰ ਦਾ ਜਿਹੜਾ ਹੈੱਡ ਕੁਆਟਰ ਹੈ, ਇਸ ਦੀ ਜੈਸ਼ ਮੁਹੰਮਦ ਦਾ ਮਰਕਜ਼ ਸੁਬਹਾਨ ਅੱਲਾ ਬਹਾਵਲਪੁਰ, ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਕਰ ਦਿੱਤਾ ਜਾਂਦਾ ਹੈ। ਲਸ਼ਕਰ ਤਿਆਬਾ ਦਾ ਮਰਕਜ਼ ਤਿਆਬਾ ਮੁਰੀਦਕੇ, ਜਿਹੜਾ ਕਿ ਇਸ ਦਾ ਸੰਸਥਾ ਤੇ ਆਤੰਕਵਾਦੀ ਹਾਫਿਜ਼ ਮੁਹੰਮਦ ਸ਼ਹੀਦ, ਉਸ ਨੂੰ ਵੀ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਜਾਂਦਾ ਹੈ, ਖਤਮ ਕਰ ਦਿੱਤਾ ਜਾਂਦਾ ਹੈ। ਜੈਸ਼ ਮੁਹੰਮਦ ਦਾ ਇੱਕ ਹੋਰ ਟਿਕਾਣਾ ਸੀ ਸਰਜਲ ਤਿਹਾਰ ਕਲਾ, ਉਸ ਨੂੰ ਵੀ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਜਾਂਦਾ ਹੈ। ਹਿਜ਼ਬੁਲ ਮੁਜਾਹਿਦੀਨ ਦਾ ਮੁਹੰਮਦ ਜਿਹੜਾ ਹੈ ਸਿਆਲਕੋਟ 'ਚ ਹੈ, ਉਸ ਨੂੰ ਵੀ ਪੂਰੀ ਤਰ੍ਹਾਂ ਤਬਾਹ ਕੀਤਾ ਜਾਂਦਾ ਹੈ। ਹਿਜ਼ਬੁਲ ਮੁਜਾਹਿਦੀਨ ਦਾ ਮਰਗੰਜ ਰਾਹੁਲ ਸਾਹਿਲ ਕੋਟਲੀ ਸਿਆਲਕੋਟਲੀ, ਇਸ ਨੂੰ ਵੀ ਚੰਗੀ ਤਰ੍ਹਾਂ ਤਬਾਹ ਕਰ ਦਿੱਤਾ ਜਾਂਦਾ ਹੈ। ਦਰਅਸਲ ਨੌ ਆਤੰਕਵਾਦੀਆਂ ਦੇ ਟਿਕਾਣਿਆਂ ਨੂੰ ਭਾਰਤ ਦੇ ਹਵਾਈ ਹਮਲਿਆਂ ਤੋਂ ਇਹ ਸਟ੍ਰਾਈਕ ਕੀਤਾ ਜਾਂਦਾ ਹੈ, ਫਿਰ ਸਟ੍ਰਾਈਕ ਦੇ ਨਾਲ ਉਹਨਾਂ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਂਦਾ ਹੈ। ਪਰ ਕਸ਼ਮੀਰ ਦੇ ਕੁਝ ਲੋਕਾਂ ਨੂੰ ਪਾਕਿਸਤਾਨ ਨੇ ਨਿਸ਼ਾਨਾ ਬਣਾਇਆ ਤੇ ਅੱਖਾਂ ਬੰਦ ਕਰਕੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਲਗਾਤਾਰ ਇਹ ਗੋਲੀਬਾਰੀ ਸ਼ੁਰੂ ਕਰ ਦਿੱਤੀ। ਪਾਕਿਸਤਾਨ ਨਿਯੰਤਰਣ ਰੇਖਾ ਤੋਂ ਕੁਪਵਾੜਾ, ਬਲਮੂਰੀ, ਉਰੀ, ਪੂੰਛ, ਮੈਂਡਰ, ਰਾਜੌਰੀ 'ਚ ਗੋਲੇ ਦਾਗੇ। ਲਗਭਗ ਪੰਜ ਤੋਂ ਛੇ ਘੰਟੇ ਲਗਾਤਾਰ ਇਸ ਤਰ੍ਹਾਂ ਦੇ ਨਾਲ ਲਗਾਤਾਰ ਗੋਲੇ ਚੱਲਦੇ ਰਹੇ ਸੀ ਤੇ ਸ਼ਹਿਰੀ ਇਲਾਕਿਆਂ 'ਚ ਗੋਲੀਬਾਰੀ ਜਦੋਂ ਚੱਲ ਰਹੀ ਸੀ, ਇਸ ਦੇ ਵਿੱਚ ਭਾਵੇਂ ਉਹ ਸਕੂਲ ਹੋਣ, ਮੰਦਿਰ ਹੋਣ, ਭਾਵੇਂ ਮਸਜਿਦ ਹੋਵੇ, ਭਾਵੇਂ ਗੁਰਦੁਆਰੇ ਹੋਣ, ਭਾਵੇਂ ਬੱਸ ਸਟੈਂਡ ਹੋਵੇ, ਇਹਨਾਂ ਜਗ੍ਹਾ ਨੂੰ ਪਾਕਿਸਤਾਨ ਆਤੰਕਵਾਦੀਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਇਸ ਦੇ ਵਿੱਚ ਬੇਕਸੂਰ ਲੋਕ ਘੱਟੋ ਘੱਟ ਸੌ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਮਹਿਲਾਵਾਂ ਹੁੰਦੀਆਂ ਹਨ, ਪੰਜ ਬੱਚੇ ਹੁੰਦੇ ਹਨ ਤੇ ਬਾਕੀ ਇਹਨਾਂ ਦੇ ਵਿੱਚ ਜਵਾਨ ਹੋਣ, ਬੁੜੇ ਹੋਣ, ਬਜ਼ੁਰਗ ਹੋਣ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਜੇਕਰ ਅਸੀਂ ਮਰਨ ਵਾਲੇ ਲੋਕਾਂ ਦੀ ਗਿਣਤੀ ਦੀ ਗੱਲ ਕਰੀਏ, ਜਿਹੜੇ ਪਾਕਿਸਤਾਨ ਦੇ ਵੱਲੋਂ ਲਗਾਤਾਰ ਗੋਲੀਬਾਰੀ ਕੀਤੀ ਜਾਂਦੀ ਹੈ, ਗੋਲੇ ਮਾਰੇ ਜਾਂਦੇ ਹਨ, ਉਹਨਾਂ ਦੇ ਵਿੱਚੋਂ ਮਰਨ ਵਾਲਿਆਂ ਦੇ ਨਾਮ ਬੀਬੀ ਕੌਰ ਉਰਫ ਰੂਬੀ ਨੇ, ਜਿਨ੍ਹਾਂ ਦੀ ਤੇਤੀ ਸਾਲ ਦੇ ਆਸ-ਪਾਸ ਦੀ ਉਮਰ ਸੀ, ਮੁਹੰਮਦ ਜਿਆਨ ਜਿਨ੍ਹਾਂ ਦੀ ਦਸ ਸਾਲ ਦੀ ਉਮਰ ਸੀ, ਜੋਇਆ ਖਾਨ ਜਿਸ ਦੀ ਬਾਰਾਂ ਸਾਲ ਦੀ ਉਮਰ, ਮੁਹੰਮਦ ਅਕਰਮ ਜਿਨ੍ਹਾਂ ਦੀ ਚਾਲੀ ਸਾਲ ਦੀ ਉਮਰ ਸੀ, ਅਮਰੀਕ ਸਿੰਘ ਪਚਵੰਜਾ ਸਾਲ ਦੀ ਉਮਰ ਹੈ, ਮੁਹੰਮਦ ਇਕਬਾਲ ਜਿਸ ਦੀ ਪੰਤਾਲੀ ਸਾਲ ਦੀ ਉਮਰ, ਰਣਜੀਤ ਸਿੰਘ ਲਗਭਗ ਅੜਤਾਲੀ ਸਾਲ ਦੀ ਉਮਰ, ਸ਼ਲੀਕਾ ਵੀ ਚਾਲੀ ਸਾਲ ਦੀ ਉਮਰ, ਅਮਰਜੀਤ ਸਿੰਘ ਸੰਤਾਲੀ ਸਾਲ, ਮਰੀਅਮ ਖਾਤੂਨ ਸੱਤ ਸਾਲ, ਬਿਹਾਨ ਬਹਾਰਗਲ ਤੇਰਾਂ ਸਾਲ, ਮੁਹੰਮਦ ਰਫੀ ਚਾਲੀ ਸਾਲ। ਨਾਲ ਹੀ ਇੱਕ ਜਿਹੜਾ ਜਵਾਨ ਹੈ ਉਹ ਵੀ ਸ਼ਹੀਦ ਹੋ ਜਾਂਦਾ ਹੈ, ਜਿਹੜਾ ਪੂੰਛ 'ਚ ਫਾਇਰਿੰਗ ਲਗਾਤਾਰ ਚੱਲ ਰਹੀ ਸੀ। ਲੋਕਸ ਨਾਇਕ ਦਿਨੇਸ਼ ਕੁਮਾਰ ਜਿਨ੍ਹਾਂ ਦੀ ਉਮਰ ਲਗਭਗ ਬੱਤੀ ਸਾਲ ਦੇ ਆਸ-ਪਾਸ ਹੁੰਦੀ ਹੈ, ਜੋ ਕਿ ਹਰਿਆਣਾ ਪਲਵਲ ਦੇ ਰਹਿਣ ਵਾਲੇ ਹੁੰਦੇ ਨੇ। ਇਹਨਾਂ ਦੀ ਪਤਨੀ ਪੇਸ਼ੇ ਤੋਂ ਐਡਵੋਕੇਟ ਹੁੰਦੀ ਹੈ, ਇੱਕ ਬੇਟੀ ਅਤੇ ਇਹਨਾਂ ਦਾ ਇੱਕ ਬੇਟਾ ਵੀ ਹੁੰਦਾ ਹੈ। ਦੋ ਹਜ਼ਾਰ ਚੌਦਾਂ 'ਚ ਇਹਨਾਂ ਦੀ ਆਰਮੀ 'ਚ ਪੋਸਟਿੰਗ ਹੋ ਗਈ ਸੀ ਅਤੇ ਇਹ ਪੰਜ ਭਾਈਆਂ 'ਚੋਂ ਸਭ ਤੋਂ ਵੱਡੇ ਹੁੰਦੇ ਨੇ ਅਤੇ ਇਹ ਪੂੰਛ ਦੀ ਉਸ ਫਾਇਰਿੰਗ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਜਦੋਂ ਇਹਨਾਂ ਦੇ ਸ਼ਹੀਦ ਹੋਣ ਦੀ ਖਬਰ ਚੱਲਦੀ ਹੈ, ਵਾਕਿਆ ਹੀ ਜਿਹੜੇ ਇਹਨਾਂ ਦੇ ਘਰ ਵਾਲਿਆਂ ਨੇ ਕਿਹਾ ਬਹੁਤ ਹੀ ਦਿਲ ਜਿੱਤਣ ਵਾਲਾ ਸੀ ਕਿ ਜੇਕਰ ਅਸੀਂ ਆਪਣਾ ਬੇਟਾ ਦੇਸ਼ ਦੇ ਲਈ ਕੁਰਬਾਨ ਕਰ ਦਿੱਤਾ ਤਾਂ ਕੋਈ ਗੱਲ ਨਹੀਂ, ਪਰ ਇੱਕ ਪਾਸੇ ਇਹ ਦੁੱਖ ਦੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਜਵਾਨ ਸ਼ਹੀਦ ਹੁੰਦੇ ਨੇ। ਜੇਕਰ ਅੱਗੇ ਅਸੀਂ ਗੱਲ ਕਰੀਏ ਤਾਂ ਅਮਰੀਕਾ ਦਾ ਇੱਕ ਚੈਨਲ ਹੈ ਜਿਸ ਦਾ ਨਾਮ ਸੀ C N N। C N N ਤੇ ਇੱਕ ਲਾਈਵ ਕਵਰੇਜ ਚੱਲ ਰਹੀ ਸੀ। ਲਾਈਵ ਕਵਰੇਜ 'ਚ ਪਾਕਿਸਤਾਨ ਰੱਖਿਆ ਮੰਤਰੀ ਖਵਾਜਾ ਆਸਿਫ ਨਾਲ ਐਂਕਰ ਗੱਲਬਾਤ ਕਰ ਰਹੀ ਸੀ ਅਤੇ ਐਂਕਰ ਦੇ ਗੱਲਬਾਤ ਕਰਨ ਦੇ ਦੌਰਾਨ ਹੀ ਉਹਨਾਂ ਨੇ ਦਾਅਵਾ ਕੀਤਾ ਕਿ ਭਾਰਤ ਦੇ ਜੋ ਛੇ ਫਾਈਟਰ ਜੈਟ ਅਸੀਂ ਸਿੱਟ ਦਿੱਤੇ ਨੇ, ਜਿਸ 'ਚ ਤਿੰਨ ਰਾਈਫਲ ਨੇ, ਦੋ ਮਿਗ ਉਨੱਤੀ ਹੈ, ਇੱਕ ਸੁਖੀ ਹੀ ਹੈ। ਉਦੋਂ ਹੀ ਅਮਰੀਕਾ ਚੈਨਲ ਦੀ ਜਿਹੜੀ ਐਂਕਰ ਹੁੰਦੀ ਹੈ ਉਸਨੇ ਕਿਹਾ ਕਿ ਤੁਹਾਡੇ ਕੋਲ ਕੋਈ ਸਬੂਤ ਹੈ ਜਾਂ ਫਿਰ ਇਦਾਂ ਹੀ ਹਵਾ 'ਚ ਗੱਲਾਂ ਕਰ ਰਹੇ ਹੋ। ਜਦੋਂ ਗੱਲ ਸਬੂਤ ਦੀ ਆਉਂਦੀ ਹੈ ਤਾਂ ਉਹ ਇੱਧਰ-ਉੱਧਰ ਦੇਖਣ ਲੱਗਦੇ ਹਨ ਅਤੇ ਜਿਹੜੀ ਉਹਨਾਂ ਦੀ ਜ਼ੁਬਾਨ ਸੀ ਤਤਲਾਣ ਲੱਗਦੀ ਹੈ। ਇਸ ਤਰ੍ਹਾਂ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਇਹ ਵੀਡੀਓ ਸੋਸ਼ਲ ਮੀਡੀਆ ਤੇ ਉੱਤੇ ਵਾਇਰਲ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਨਾਲ ਪਾਕਿਸਤਾਨ ਦੀ ਬੇਇੱਜ਼ਤੀ ਪੂਰੇ ਇੰਡੀਆ 'ਚ ਹੋ ਜਾਂਦੀ ਹੈ ਤੇ ਬਾਕੀ ਇਹ ਆਪਣੇ ਆਪ 'ਚ ਇੱਕ ਸੋਚਣ ਵਾਲੀ ਗੱਲ ਹੈ। ਨਾਲ ਹੀ ਪਾਕਿਸਤਾਨ ਦੇ ਸੰਸਦ ਦੇ ਅੰਦਰ ਜੋ ਉੱਥੇ ਦੇ ਸੰਸਦ ਨੇ ਵਿਰਜ ਤਿਹਾਰੀ ਇਕਬਾਲ ਉਹ ਵੀ ਰੋਂਦੇ ਹੋਏ ਇਹ ਕਹਿਣ ਲੱਗਦੇ ਹਨ ਕਿ ਹੇ ਅੱਲਾ, ਉਹਨਾਂ ਦੇ ਮੁਲਕ ਦੀ ਹਿਫਾਜ਼ਤ ਕਰੇ। ਜੇਕਰ ਲੜਨਾ ਨਹੀਂ ਆਉਂਦਾ, ਜੇ ਲੜਨ ਦੀ ਤਾਕਤ ਨਹੀਂ ਹੈ, ਤਾਂ ਫਿਰ ਇਹਨਾਂ ਨੂੰ ਲੜਨਾ ਵੀ ਨਹੀਂ ਚਾਹੀਦਾ, ਤੇ ਬਾਅਦ ਦੇ ਵਿੱਚ ਫਿਰ ਰੋਣਾ ਧੋਣਾ ਕਰਦੇ ਨੇ। ਭਾਰਤ ਨੇ ਹਲੇ ਤਾਂ ਆਪਣੇ ਠੀਕ ਤਰ੍ਹਾਂ ਦੇ ਨਾਲ ਜਵਾਬੀ ਕਾਰਵਾਈ ਕੀਤੀ ਵੀ ਨਹੀਂ, ਜੇਕਰ ਜਵਾਬੀ ਕਾਰਵਾਈ ਕਰ ਦਿੱਤੀ ਤਾਂ ਪਾਕਿਸਤਾਨ ਦਾ ਕੀ ਹਸ਼ਰ ਹੋਵੇਗਾ, ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਸੋ ਦੋਸਤੋ, ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦੀ ਇਹ ਸੱਚੀ ਘਟਨਾ? ਬਾਕੀ ਪਾਕਿਸਤਾਨ ਬਾਰੇ ਤੁਹਾਡੇ ਕੀ ਕਹਿਣਾ ਹੈ ਕਿ ਜੇਕਰ ਲੜਨ ਦੀ ਤਾਕਤ ਨਹੀਂ ਤਾਂ ਫਿਰ ਭਾਰਤ ਨਾਲ ਮੱਥਾ ਕਿਉਂ ਲਾਉਂਦੇ ਹੋ? ਕਿਉਂ ਬੇਗੁਨਾਹ ਲੋਕਾਂ ਨੂੰ ਤੁਸੀਂ ਮਾਰਦੇ ਹੋ ਜੇਕਰ ਖੁਦ ਸਹਿਣ ਦੀ ਸ਼ਕਤੀ ਨਹੀਂ ਹੈ? ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸੱਚਾਈ ਘਟਨਾ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।